ਬੰਦਿਆ, ਤੈਨੂੰ ਚਾਹੀਦਾ ਸੀ ਤੂੰ ਧਰਮ ਕਮਾਉਣ ਵਿੱਚ ਉਦਮੀ ਹੁੰਦਾ, ਤੈਨੂੰ ਚਾਹੀਦਾ ਸੀ simran ਦੀ ਕਮਾਈ ਕਰਨ ਵਿੱਚ ਉਦਮੀ ਹੁੰਦਾ, ਤੈਨੂੰ ਚਾਹੀਦਾ ਸੀ ਨਿਤਨੇਮ ਕਰਨ ਵਿੱਚ ਉਦਮੀ ਹੁੰਦਾ, ਤੈਨੂੰ ਚਾਹੀਦਾ ਸੀ ਲੋਕਾਂ ਦੇ ਕੰਮ ਕਰਨ ਵਿੱਚ ਉਦਮੀ ਹੁੰਦਾ। ਪਰ ਜਦੋਂ ਮੈਂ ਗਹਿਰਾਈ ਨਾਲ ਐ ਬੰਦਿਆ ਮੈਂ ਤੈਨੂੰ ਦੇਖਦਾ, ਤੂੰ ਛਲ ਕਰਨ ਲੱਗਿਆ, ਧੋਖਾ ਕਰਨ ਲੱਗਿਆ ਉਦਮੀ ਹੁੰਦਾ, ਪਾਪ ਕਰਨ ਲੱਗਿਆ ਤੂੰ ਕਦੀ ਦੇਰੀ ਨਹੀਂ ਕੀਤੀ। ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦਾ ਤਜਰਬਾ ਹੋਏਗਾ। ਕ੍ਰੋਧ ਆਏ, ਲੋਭ ਆਏ, ਲੋਭ ਦੇ ਅਧੀਨ ਬੰਦਾ ਲਾਲਚ ਦੇ ਅਧੀਨ ਕਿਸੇ ਨੂੰ ਛਲ ਕਰੇ, ਧੋਖਾ ਕਰੇ, ਉਹਨੂੰ ਕਦੀ ਕੱਲ੍ਹ ਤੇ ਛੱਡਿਆ ਵੀ ਅੱਜ ਨਹੀਂ ਧੋਖਾ ਦਿਆਂਗਾ, ਕੱਲ੍ਹ ਨੂੰ ਦੇ ਦਿਆਂਗਾ, ਅੱਜ ਨਹੀਂ ਕ੍ਰੋਧ ਕਰਾਂਗਾ, ਕੱਲ੍ਹ ਨੂੰ ਕਰ ਲਾਂਗਾ। ਹਾਲਾਂਕਿ ਇਹਨਾਂ ਔਗਣਾਂ ਵਿੱਚੋਂ ਮਿਲਦਾ ਕੁਛ ਵੀ ਨਹੀਂ ਹੈ, ਸਵਾਏ ਆਤਮਿਕ ਖਲਾਰੇ ਤੋਂ, ਸਵਾਏ ਅੰਦਰ ਦੀ ਡਿਸਟਰਬੈਂਸ ਤੋਂ ਕੁਛ ਨਹੀਂ ਮਿਲਦਾ। ਪਰ ਜਦੋਂ ਵੀ ਨਿਤਨੇਮ ਕਰੇਗਾ, ਬਾਣੀ ਪੜ੍ਹੇਗਾ, ਸਕੂਨ ਮਿਲੇਗਾ, ਟਿਕਾਓ ਮਿਲੇਗਾ। ਹਜ਼ੂਰ ਗੁਰੂ ਅਰਜਨ ਦੇਵ ਪਿਤਾ ਫਰਮਾਉਂਦੇ ਨੇ, ਜਤਨ ਕਰੈ ਮਾਨਕ ਡਹਿਕਾਵੈ, ਧੋਖਾ ਦਿੰਦਾ। ਡਹਿਕਾਨ ਦਾ ਅਰਥ ਹੈ ਲੋਕਾਂ ਨੂੰ ਧੋਖਾ ਦਿੰਦਾ। ਉਹ ਅੰਤਰਜਾਮੀ ਜਾਣੈ। ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ, ਜਦੋਂ ਕਿਸੇ ਨਾਲ ਛਲ ਕਰਨ ਲੱਗੀਏ ਨਾ, ਉਦੋਂ ਜ਼ਿਹਨ ਵਿੱਚ ਇਹ ਖਿਆਲ ਆਏ ਕਿ ਉਹ ਮੈਨੂੰ ਦੇਖ ਰਿਹਾ ਹੈ। ਮਨੁੱਖ ਦੇਖਦਾ ਹੈ। ਗੁਰਬਾਣੀ ਨੇ ਕਿਹਾ ਵੀ ਜਦ ਵੀ ਕਿਸੇ ਨਾਲ ਧੋਖਾ ਕਰਦਾ ਹੈ ਨਾ, ਇਹ ਦੇਖਦਾ ਹੈ, ਪਰ ਰੱਬ ਨੂੰ ਨਹੀਂ ਦੇਖਦਾ। ਪੁੱਛੀਏ ਮਹਾਰਾਜ, ਫਿਰ ਬੰਦਾ ਕਿਸੇ ਨਾਲ ਧੋਖਾ ਕਰਨ ਲੱਗਿਆ ਕੀ ਦੇਖਦਾ ਹੈ? ਹਜ਼ੂਰ ਫਰਮਾਉਂਦੇ ਨੇ, ਹੱਟ ਪੱਟਣ ਬਿਜ ਮੰਦਰ ਭੰਨੇ। ਇਹ ਹੱਟੀਆਂ ਤੋੜਦਾ, ਪੱਕੀਆਂ ਪੱਕੀਆਂ ਇਮਾਰਤਾਂ ਤੋੜਦਾ, ਲੋਕਾਂ ਦੇ ਘਰ ਤੋੜਦਾ, ਕਰ ਚੋਰੀ, ਇਹ ਚੋਰੀ ਕਰਦਾ, ਇਹ ਕਿਸੇ ਦੀ ਦੌਲਤ ਨੂੰ ਆਪਣਾ ਬਣਾਉਂਦਾ। ਘਰ ਆਵੈ ਤੇ ਫਿਰ ਘਰ ਆ ਜਾਂਦਾ ਧੋਖੇ ਨਾਲ ਕਮਾਈ ਕਰਕੇ, 2 ਨੰਬਰ ਦੀ ਕਮਾਈ ਕਰਕੇ। ਤੇ ਫਿਰ ਜਦੋਂ ਤੁਰਦਾ ਨਾ ਜਿੱਥੇ ਇਹ ਧੋਖਾ ਕਰਦਾ, ਚੋਰੀ ਕਰਦਾ, ਅੱਗੋਂ ਦੇਖੈ, ਅੱਗੇ ਦੇਖਦਾ ਵੀ ਅੱਗਿਓਂ ਤਾਂ ਮੈਨੂੰ ਕੋਈ ਵੇਖ ਨਹੀਂ ਰਿਹਾ। ਬਾਬਾ ਜੀ ਕਹਿਣ ਲੱਗੇ ਦੂਸਰੀ ਵਾਰ ਪਿੱਛਾ ਦੇਖਦਾ। ਚੋਰਾਂ ਨੂੰ ਅਕਸਰ ਤੁਸੀਂ ਦੇਖਿਆ ਹੋਵੇਗਾ, ਇੰਨੇ ਇਕਾਗਰ ਦੇਖੀਦੇ ਨੇ ਵੀ ਸ਼ਾਇਦ ਕੋਈ ਬੰਦਗੀ ਵਾਲਾ ਵੀ ਇੰਨਾ ਇਕਾਗਰ ਨਾ ਹੋਏ। ਅੱਗੋਂ ਦੇਖਦਾ, ਪਿੱਛੋਂ ਦੇਖਦਾ।
ਅੱਗੋਂ ਦੇਖੈ ਪਿੱਛੋਂ ਦੇਖੈ, ਕਹਿਣ ਲੱਗੇ ਅੱਗੇ ਵੇਖਿਆ ਪਿੱਛੇ ਦੇਖਿਆ, ਪਰ ਤੁਝ ਤੇ ਕਹਾਂ ਛਪਾਵੈ। ਇਹ ਮਨੁੱਖ ਨੂੰ ਦੇਖਦਾ, ਰੱਬ ਨੂੰ ਨਹੀਂ ਦੇਖਦਾ। ਮੈਂ ਗੁਰਬਾਣੀ ਵਿੱਚ ਇੱਕ ਬਚਨ ਪੜ੍ਹਿਆ, ਮੈਨੂੰ ਖਿਮਾ ਕਰਿਓ, ਪਰਮਾਤਮਾ ਨੂੰ ਮੰਨ ਲੈਣਾ ਗੱਲ ਹੋਰ ਜੇ, ਜਾਣ ਲੈਣਾ ਗੱਲ ਹੋਰ ਜੇ। ਪਰਮਾਤਮਾ ਨੂੰ ਮੰਨਣ ਵਾਲਾ ਵੀ ਜੇ ਛਲ ਕਪਟ ਧੋਖਾ ਕਰ ਰਿਹਾ, ਇਹਦਾ ਅਰਥ ਹੈ ਉਹਨੇ ਅਜੇ ਤੱਕ ਰੱਬ ਨੂੰ ਜਾਣਿਆ ਨਹੀਂ ਆ। ਗੁਰਬਾਣੀ ਦਾ ਫੈਸਲਾ ਹੈ, ਗੁਰੂ ਅਰਜਨ ਦੇਵ ਜੀ ਦਾ ਹੀ ਫੈਸਲਾ ਹੈ। ਕਹਿਣ ਲੱਗੇ ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਜਿਹੜਾ ਆਦਮੀ ਇਹ ਸਭ ਸਮਝਦਾ ਵੀ ਰੱਬ ਨੇੜੇ ਹੈ, ਮੇਰੇ ਕੋਲ ਹੈ, ਕੋਲ ਵੀ ਨੇੜੇ ਵੀ ਸ਼ਬਦ ਨਹੀਂ, ਮੇਰੇ ਅੰਦਰ ਹੈ। ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਉਹ ਬੁਰਾ ਕਰ ਸਕਦਾ, ਉਹ ਕਿਸੇ ਨਾਲ ਛਲ ਧੋਖਾ ਕਰ ਸਕਦਾ। ਜਦ ਅਸੀਂ ਪ੍ਰੋਬਲਮ ਵਿੱਚ ਹੁੰਨੇ ਹਾਂ, ਦੁੱਖ ਵਿੱਚ ਹੁੰਨੇ ਹਾਂ, ਤੇ ਫਿਰ ਅਸੀਂ ਆਖਦੇ ਤੂੰ ਤੇ ਅੰਦਰ ਦੀ ਜਾਣਨ ਵਾਲਾ, ਮੇਰੀ ਸੁਣ ਲਾ। ਕਦੀ ਰੱਬ ਨੂੰ ਇਸ ਪੱਖ ਤੋਂ ਵੀ ਦੇਖ ਕਿ ਜਦ ਮੈਂ ਧੋਖਾ ਕਰਦਾ ਉਹ ਅੰਤਰਜਾਮੀ ਮੈਨੂੰ ਦੇਖ ਰਿਹਾ ਹੈ, ਜਾਣ ਰਿਹਾ ਹੈ। ਤੂੰ ਮਨੁੱਖ ਕੋਲੋਂ ਛਪਾ ਸਕਦਾ ਹੈ, ਆਪਣੀ ਜ਼ਮੀਰ ਕੋਲੋਂ, ਆਤਮਾ ਕੋਲੋਂ, ਰੱਬ ਜੀ ਕੋਲ ਕਿਵੇਂ ਛਪਾਏਗਾ? ਨਿਕਟ ਬੁਝੈ ਸੋ ਬੁਰਾ ਕਿਉ ਕਰੈ, ਬਿਕ ਸੰਚੈ ਨਿਤ ਡਰਤਾ ਫਿਰੈ। ਗੁਰੂ ਗ੍ਰੰਥ ਸਾਹਿਬ ਕਹਿਣ ਲੱਗੇ ਮਾਇਆ ਇਕੱਠੀ ਕਰਦਾ ਹੈ, ਇਕੱਠੀ ਕਰੀ ਜਾਂਦਾ ਹੈ ਤੇ ਨਾਲੇ ਸਹਿਮ ਰਹਿੰਦਾ, ਸਹਿਮ ਰਹਿੰਦਾ ਕਿ ਇਹ ਜੋ ਮੈਂ ਇਕੱਠਾ ਕਰ ਰਿਹਾ ਧੋਖੇ ਨਾਲ ਕਰ ਰਿਹਾ। ਬਿਕ ਸੰਚੈ ਨਿਤ ਡਰਤਾ ਫਿਰੈ, ਹੈ ਨਿਕਟ ਹੈ। ਜਿਹੜਾ ਬੰਦਾ ਰੱਬ ਨੂੰ ਮੰਨਦਿਆਂ ਰੱਬ ਨੂੰ ਨਿਕਟ ਨਹੀਂ ਦੇਖਦਾ, ਛਲ ਫਰੇਬ ਉਹੀ ਕਰਦਾ ਹੈ। ਜਿਹਦੇ ਜ਼ਿਹਨ ਵਿੱਚ ਇਹ ਹੈ ਕਿ ਜਹ ਜਹ ਪੇਖੋ ਤਹ ਹਜ਼ੂਰ, ਦੂਰ ਕਤੋ ਨਾ ਜਾਈ, ਰਵ ਰਹਿਆ ਸਰਬਤਰ ਮੈਂ। ਇਹਦਾ ਅਰਥ ਕੀ ਸੀ ਕਿ ਰੱਬ ਸਾਰਿਆਂ ਵਿੱਚ ਹੈ? ਇਹਦਾ ਅਰਥ ਇਹ ਸੀ ਕਿ ਤੇਰਾ ਵਿਵਹਾਰ ਸਾਰਿਆਂ ਨਾਲ ਇਹੋ ਜਿਹਾ ਮਿੱਠਾ ਹੋਵੇ ਕਿ ਜਿਸ ਦਾ ਮਾਲਕ, ਜਿਹੜਾ ਮਾਲਕ ਤੇਰਾ ਉਹ ਤੇਰੇ ਵਿੱਚ ਹੈ ਤੇ ਬਾਕੀਆਂ ਦੇ ਵਿੱਚ ਵੀ ਉਹੀ ਹੈ। ਜਦ ਕਿਸੇ ਨਾਲ ਧੋਖਾ ਕਰਨ ਲੱਗੇ, ਛਲ ਕਰਨ ਲੱਗੇ, ਤੇਰੇ ਅੰਦਰੋਂ ਆਵਾਜ਼ ਆਏ, ਮੇਰਾ ਮਾਲਕ ਇਹਦੇ ਅੰਦਰ ਵੀ ਬੈਠਾ, ਮੈਂ ਇਹਦੇ ਨਾਲ ਧੋਖਾ ਕਰਾਂਗਾ। ਇਹ ਬਣਾਏ ਹੋਏ ਰੱਬ ਦੇ ਬੰਦੇ ਨਾਲ ਧੋਖਾ ਨਹੀਂ, ਆਪਣੇ ਆਪ ਨਾਲ ਧੋਖਾ ਹੈ।
ਨਿਕਟ ਬੁਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਅਤ ਡਰਤਾ ਫਿਰੈ, ਹੈ ਨਿਕਟੈ ਅਰ ਭੇਦ ਨਾ ਪਾਇਆ। ਮੈਂ ਫਿਰ ਸ਼ਬਦ ਰਿਪੀਟ ਕਰ ਦਿਆਂ, ਰੱਬ ਨੂੰ ਮੰਨ ਲੈਣਾ ਗੱਲ ਹੋਰ ਜੇ, ਰੱਬ ਨੂੰ ਜਾਣ ਲੈਣਾ ਗੱਲ ਹੋਰ ਜੇ। ਜਿਨ੍ਹਾਂ ਨੇ ਜਾਣਿਆ ਨਾ, ਉਹਨਾਂ ਨੇ ਕਦੀ ਬੁਰਾ ਨਹੀਂ ਕੀਤਾ। ਉਹ ਤੇ ਇਹ ਆਖਦੇ ਨੇ ਵੀ ਫਰੀਦਾ ਬੁਰੇ ਦਾ ਭਲਾ ਕਰ, ਜਿਨ੍ਹਾਂ ਜਾਣਿਆ ਵੀ ਤੇਰੇ ਨਾਲ ਕੋਈ ਬੁਰਾ ਕਰ ਜੇ ਤੂੰ ਬੁਰਾ ਨਾ ਕਰੀਂ, ਉਹਦੇ ਬਰਾਬਰ ਨਾ ਖੜਾ ਹੋ ਜਾਈਂ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਇਹ ਕੌਣ ਕਹਿ ਸਕਦਾ ਜਿਹੜਾ ਰੱਬ ਨੂੰ ਜਾਣਦਾ ਹੈ, ਕੇਵਲ ਮੰਨਦਾ ਨਹੀਂ। ਅਕਸਰ ਦੇਖਿਓ ਤੁਸੀਂ ਕਿਸੇ ਅੰਨ੍ਹੇ ਨੂੰ ਪੁੱਛ ਕੇ, ਬਲਾਈਂਡ ਹੋਵੇ, ਉਹਨੂੰ ਪੁੱਛਿਓ ਵੀ ਸੂਰਜ ਨੂੰ ਮੰਨਦਾ? ਕਹਿਣ ਲੱਗਾ ਕਿਉਂ ਨਹੀਂ ਮੰਨਦਾ? ਪਰ ਕੀ ਬਲਾਈਂਡ ਸੂਰਜ ਨੂੰ ਜਾਣ ਸਕਦਾ, ਦੇਖ ਸਕਦਾ? ਬਹੁਤਾਤ ਲੋਕ ਰੱਬ ਨੂੰ ਮੰਨਦੇ ਨੇ, ਕੋਲ ਜਾਣਦੇ ਨਹੀਂ ਆ। ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਹੈ, ਜਦੋਂ ਤੋਂ ਮੈਨੂੰ ਇਹ ਪਤਾ ਚੱਲਿਆ ਨਾ ਤੂੰ ਮੇਰੇ ਅੰਦਰ ਦੇ ਅੰਦਰ ਬੈਠਾ ਵਾਂ, ਤੂੰ ਅੰਤਰਜਾਮੀ ਹੈ ਮੇਰੇ ਅੱਲਾ, ਮੇਰੇ ਵਾਹਿਗੁਰੂ, ਮੈਂ ਤੇ ਬੜੇ ਕਦਮ ਫੂਕ ਫੂਕ ਕੇ ਤਰਦਾ। ਬਾਣੀ ਦਾ ਬਚਨ ਹੈ ਭਾਈ ਗੁਰਦਾਸ ਸਾਹਿਬ ਜੀ ਦਾ, ਅੰਤਰਜਾਮੀ ਸੁਣ ਕੰਪਤੋ ਅੰਤਰਗਤ। ਜਦੋਂ ਦਾ ਮੈਂ ਸੁਣਿਆ ਤੂੰ ਅੰਤਰਜਾਮੀ ਆ ਤੇ ਮੈਂ ਕੰਬਦਾ ਵਾਂ। ਸਤਿਗੁਰੂ ਕਹਿਣ ਲੱਗੇ ਅੱਜ ਮਨੁੱਖ ਯਤਨ ਕਰਦਾ, ਧੋਖਾ ਕਰਦਾ, ਛਲ ਕਰਦਾ, ਪਰ ਅੰਤਰਜਾਮੀ ਜਾਣੈ। ਇੱਕ ਮੈਂ ਗੁਰਬਾਣੀ ਵਿੱਚੋਂ ਹੋਰ ਵਿਚਾਰ ਆਪ ਨਾਲ ਸਾਂਝਾ ਕਰ ਜਾਵਾਂ। ਗੁਰਬਾਣੀ ਵਿੱਚ ਇੱਕ ਬਚਨ ਹੈ ਕਿ ਜਦ ਵੀ ਬੰਦਾ ਛਲ ਕਰਦਾ, ਧੋਖਾ ਕਰਦਾ, ਕਿਸੇ ਵਾਸਤੇ ਨਹੀਂ ਕਰਦਾ, ਆਪਣੇ ਪਰਿਵਾਰ ਲਈ ਕਰਦਾ। ਮਹਾਂਪੁਰਖ ਬ੍ਰਹਮ ਗਿਆਨੀ ਸੰਤ ਕਬੀਰ ਜੀ ਦੇ ਬਚਨ ਨੇ, ਬਹੁ ਪਰਪੰਚ ਕਰ, ਪਰਪੰਚ ਦਾ ਅਰਥ ਹੁੰਦਾ ਛਲ ਕਰਕੇ, ਧੋਖਾ ਕਰਕੇ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਪਰਾਇਆ ਧਨ ਲੈ ਕੇ ਆਉਂਦਾ, ਪਰਾਈ ਦੌਲਤ ਲੈ ਕੇ ਆਉਂਦਾ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਤੇ ਪੁੱਛੀਏ ਕਬੀਰ ਜੀਓ, ਇਹ ਲਿਆ ਕੇ ਦਿੰਦਾ ਕਿਹਨੂੰ ਆ? ਇਹ ਧੋਖਾ ਕਰਦਾ ਕਿਹਨਾਂ ਵਾਸਤੇ ਹੈ? ਕੋਈ ਤੇ ਹੋਏਗਾ ਨਾ।
ਤੇ ਭਗਤ ਜੀ ਕਹਿਣ ਲੱਗੇ, ਸੁਤ ਦਾਰਾ ਪੈ ਆਨ ਲੁਟਾਵੈ। ਦੋਨਾਂ ਵਾਸਤੇ ਬੰਦਾ ਬਹੁਤਾਤ ਧੋਖੇ ਕਰਦਾ ਹੈ, ਇੱਕ ਪੁੱਤ ਲਈ, ਇੱਕ ਇਸਤਰੀ ਲਈ। ਕਦੀ ਤੁਸੀਂ ਦੇਖਿਆ ਕਿ ਕਿਸੇ ਮਨੁੱਖ ਨੇ ਕਿਸੇ ਨਾਲ ਧੋਖਾ ਕਰਕੇ ਦੌਲਤ ਇਕੱਠੀ ਕੀਤੀ ਹੋਵੇ, ਭਰਾ ਨੂੰ ਲਿਆ ਕੇ ਦਿੱਤੀ ਹੋਵੇ, ਭੈਣ ਨੂੰ ਲਿਆ ਕੇ ਦਿੱਤੀ ਹੋਵੇ? ਇੱਥੇ ਤੱਕ ਮਾਂ ਬਾਪ ਨੂੰ ਵੀ ਨਹੀਂ ਬੰਦਾ ਦਿੰਦਾ। ਜਦ ਵੀ ਧੋਖਾ ਕਰਦਾ ਹੈ, ਗੁਰਬਾਣੀ ਗੁਰੂ ਜੀ ਆਖਦੇ ਨੇ ਕਿ ਇਹ ਆਦਮੀ ਆਪਣੇ ਪੁੱਤਰ ਤੇ ਜਨਾਨੀ ਨੂੰ ਲਿਆ ਕੇ ਦਿੰਦਾ ਹੈ। ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ, ਉਹ ਮੇਰੇ ਮਨਾ, ਉਹ ਪਿਆਰਿਓ, ਮਨ ਨੂੰ ਸਮਝਾਉਣਾ ਪੈਣਾ, ਮਨ ਨੂੰ ਸੁਧਾਰਨਾ ਪੈਣਾ, ਆਪਣੇ ਮਨ ਨੂੰ। ਮਨ ਮੇਰੇ ਭੂਲੇ ਕਪਟ ਨਾ ਕੀਜੈ। ਭੁੱਲ ਕੇ ਵੀ ਬੰਦਾ ਕਪਟ ਕਰਦਾ, ਛਲ ਕਰਦਾ, ਸੋਚ ਸੋਚ ਕੇ। ਤੇ ਗੁਰਬਾਣੀ ਆਖਦੀ, ਭੁੱਲ ਕੇ ਵੀ, ਅਚਨ ਅਚੇਤ ਵੀ ਕਿਤੇ ਤੂੰ ਕਪਟ ਨਾ ਕਰੀਂ, ਕਿਸੇ ਨਾਲ ਧੋਖਾ ਨਾ ਕਰੀਂ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰਾ ਜੀ ਪੈ ਲੀਜੈ। ਨਬੇੜਾ ਤੇ ਤੇਰੀ ਜਿੰਦ ਦਾ ਹੋਣਾ। ਇੱਕ ਗੱਲ ਪ੍ਰੇਮੀਓ ਹੋਰ ਯਾਦ ਰੱਖਿਓ, ਵਿਦਵਾਨ ਸਰੋਤਿਓ, ਬੜੇ ਬੜੇ ਵਿਦਵਾਨ ਇੱਥੋਂ ਮਹਾਂਪੁਰਖ ਕਥਾ ਕਰਦੇ ਨੇ। ਬਾਬੇ ਨਾਨਕ ਸਾਹਿਬ ਨੇ ਦੁਨੀ ਚੰਦ ਨੂੰ ਆਖਿਆ ਸੀ, ਬੰਦਾ ਛਲ ਕਰਕੇ, ਧੋਖਾ ਕਰਕੇ, ਕਪਟ ਕਰਕੇ ਦੌਲਤ ਇਕੱਠੀ ਕਰ ਲੈਂਦਾ, ਪਰ ਦੁਨੀ ਚੰਦਾ, ਜਦੋਂ ਬੰਦਾ ਸਰੀਰ ਛੱਡਦਾ ਨਾ, ਤੇ ਸਭ ਤੋਂ ਪਹਿਲਾਂ ਬੰਦੇ ਦਾ ਸਾਥ ਕੌਣ ਛੱਡਦਾ? ਸਭ ਤੋਂ ਪਹਿਲਾਂ ਦੌਲਤ। ਧੀਆਂ ਪੁੱਤਰ ਕੇਵਲ ਸ਼ਮਸ਼ਾਨ ਘਾਟ ਤੱਕ ਜਾਂਦੇ ਨੇ। ਬਾਬਾ ਜੀ ਕਹਿਣ ਲੱਗੇ, ਦੁਨੀ ਚੰਦਾ, ਧੋਖਾ ਕਰ ਕਰਕੇ ਬੰਦਾ ਲੋਕਾਂ ਦੇ ਨਾਲ ਦੌਲਤ ਇਕੱਠੀ ਕਰੇ, ਜਦ ਮਰੇਗਾ ਸਭ ਤੋਂ ਪਹਿਲਾਂ ਦੌਲਤ ਹੀ ਸੰਗ ਸਾਥ ਛੱਡੇਗੀ। ਗੁਰਬਾਣੀ ਨੇ ਇੱਕ ਹੋਰ ਬੜਾ ਪਿਆਰਾ ਤੇ ਅਦਭੁਤ ਤਰਕ ਜੁਗਤ ਬਚਨ ਕੀਤਾ। ਕਹਿਣ ਲੱਗੇ, ਖਸਮ ਮਰੈ, ਜਿਸ ਮਾਇਆ ਲਈ ਲੋਕਾਂ ਨੂੰ ਧੋਖਾ ਦਿੰਦਾ ਰਹਿੰਦਾ ਹੈ, ਜਿਸ ਨੂੰ ਸਾਰੀ ਜ਼ਿੰਦਗੀ ਆਪਣੀ ਸਮਝਦਾ ਹੈ, ਉਹਦਾ ਮਾਲਕ ਮਰਦਾ ਹੈ। ਮਾਇਆ ਕਦੀ ਰੋਂਦੀ ਦੇਖੀ ਹੈ? ਮਾਇਆ ਨੇ ਕਦੀ ਹੰਝੂ ਵਹਾਏ ਵੀ ਇਹ ਮੈਨੂੰ ਇੰਨਾ ਪਿਆਰ ਕਰਦਾ ਸੀ, ਹਰ ਇੱਕ ਨਾਲ ਧੋਖਾ ਕੀਤਾ, ਭਰਾਵਾਂ ਨਾਲ ਵੀ ਧੋਖਾ, ਭੈਣਾਂ ਨਾਲ ਵੀ ਧੋਖਾ। ਤੁਸੀਂ ਦੇਖਦੇ ਹੋ ਸੰਸਾਰ ਦਾ ਵਰਤਾਰਾ।
ਕਹਿਣ ਲੱਗੇ ਖਸਮ ਮਰੈ ਤੋ ਨਾਰ ਨਾ ਰੋਵੈ। ਇੱਥੇ ਨਾਰ ਦਾ ਅਰਥ ਔਰਤ ਨਹੀਂ ਆ, ਨਾਰ ਦਾ ਅਰਥ ਹੈ ਮਾਇਆ ਨਹੀਂ ਰੋਂਦੀ। ਪੁੱਛੀਏ ਕਿਉਂ ਨਹੀਂ ਰੋਂਦੀ? ਉਸ ਰਖਵਾਰਾ ਔਰੋ ਹੋਵੇ, ਉਹਦਾ ਰਖਵਾਲਾ ਕੋਈ ਹੋਰ ਹੋ ਜਾਣਾ। ਮਾਇਆ ਕਦੀ ਅਨਾਥ ਨਹੀਂ ਹੁੰਦੀ। ਤੁਸੀਂ ਮਨੁੱਖ ਅਨਾਥ ਦੇਖਿਆ ਹੋਏਗਾ, ਬੱਚੇ ਅਨਾਥ ਦੇਖੇ ਹੋਣਗੇ, ਕਦੀ ਮਾਇਆ ਵੀ ਅਨਾਥ ਦੇਖੀ ਹੈ? ਕਬੀਰ ਜੀ ਕਹਿਣ ਲੱਗੇ ਕਿ ਤੂੰ ਪਰਪੰਚ ਕਰਕੇ ਜਿਹੜੀ ਦੌਲਤ ਇਕੱਠੀ ਕੀਤੀ, ਜਨਾਨੀ ਨੂੰ ਲਿਆ ਕੇ ਦੇ ਦਿੱਤੀ, ਆਪਣੇ ਪੁੱਤਰ ਨੂੰ ਲਿਆ ਕੇ ਦੇ ਦਿੱਤੀ, ਦੌਲਤ ਤੇ ਤੂੰ ਛੱਡ ਜਾਏਗਾ, ਪਰ ਜਿਹੜੇ ਪਾਪ ਕੀਤੇ ਨੇ ਉਹ ਨਹੀਂ ਛੱਡ ਕੇ ਜਾ ਸਕੇਗਾ। ਛੱਡ ਕੇ ਜਾਣ ਦਾ ਕੋਈ ਸਾਧਨ ਹੈ? ਕੋਈ ਆਪਸ਼ਨ ਹੈ? ਇਸ ਲਈ ਆਪਣੀ ਜ਼ਿੰਦਗੀ ਨੂੰ ਪਵਿੱਤਰ ਰੱਖ, ਪਾਕ ਰੱਖ, ਤੇਰੀ ਰੋਜੀ ਪਵਿੱਤਰ ਹੋਏ, ਤੇਰੀ ਰੋਟੀ ਪਵਿੱਤਰ ਹੋਏ। ਮਸਕੀਨ ਜੀ ਕਹਿੰਦੇ ਸਨ ਵੀ ਸਰੀਰ ਜਿਹੜਾ ਨਾ ਖੂਨ ਨਾਲ ਚੱਲਦਾ ਹੈ, ਖੂਨ ਬਣਦਾ ਹੈ ਰੋਟੀ ਤੋਂ, ਤੇ ਜੇ ਰੋਟੀ ਵਿੱਚ ਹੀ ਪਾਪ ਹੈ ਤੇ ਫਿਰ ਖੂਨ ਵਿੱਚ ਵੀ ਪਾਪ ਹੀ ਹੋਏਗਾ, ਤੇ ਫਿਰ ਸਰੀਰ ਵਿੱਚ ਵੀ ਪਾਪ ਹੀ ਹੋਏਗਾ। ਇਸੇ ਲਈ ਗੁਰਮਤਿ ਨੇ ਦਸਾਂ ਨੌਵਾਂ ਦੀ ਕਿਰਤ ਦਾ ਸੰਕਲਪ ਦਿੱਤਾ, ਕਨਸੈਪਟ ਦਿੱਤਾ। ਇਹ ਵੀ ਦਿੱਤਾ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੈ ਸੇ। ਗੁਰਮਤਿ ਦਾ ਪਾਵਨ ਬਚਨ ਹੈ, ਨਿਤ ਨਿਫਲ ਕਰਮ ਕਮਾਏ ਬਫਾਵੈ ਦੁਰਮਤੀਆ ਜਬ ਆਣੇ ਵਲਵੰਚ ਕਰ। ਵਲਵੰਚ ਦਾ ਅਰਥ ਹੁੰਦਾ ਹੈ ਧੋਖਾ ਕਰਨਾ, ਡਹਿਕਾਉਣਾ, ਧੋਖਾ ਦੇਣਾ। ਜਬ ਆਣੇ ਵਲਵੰਚ ਕਰ ਤਬ ਜਾਣੈ ਜਗ ਜਿੱਤਿਆ। ਹਜ਼ੂਰ ਆਖਦੇ ਜਦ ਬੰਦਾ ਧੋਖਾ ਕਰਕੇ ਕਿਸੇ ਦੀ ਦੌਲਤ ਨੂੰ ਆਪਣਾ ਬਣਾ ਲੈਂਦਾ ਨਾ, ਤੇ ਸਮਝਦਾ ਮੈਂ ਬੜਾ ਹੀ ਵੱਡਾ ਚਤੁਰ ਹਾਂ, ਪਰ ਤੈਨੂੰ ਪਤਾ ਨਹੀਂ ਆ ਵੀ ਧੋਖੇ ਦਾ ਕਰਮ ਤੇਰੇ ਅੰਦਰ ਸਿੰਚਿਤ ਹੋ ਗਿਆ। ਦੌਲਤ ਛੱਡ ਜਾਏਗਾ, ਪਰਿਵਾਰ ਛੱਡ ਜਾਏਗਾ, ਪਰ ਮਿੱਤਰਾ ਅੰਤਰਜਾਮੀ ਪਰਮਾਤਮਾ ਤੇਰੇ ਕਰਮਾਂ ਦਾ ਲੇਖਾ ਜ਼ਰੂਰ ਲਏਗਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਕਹਿਣ ਲੱਗੇ ਕਰਮਾਂ ਦੇ ਵਿਚਾਰ ਹੋਣੀ ਆ ਰੱਬ ਦੇ ਘਰ ਅੰਦਰ, ਉਹ ਅੰਤਰਜਾਮੀ ਜਾਣਦਾ ਹੈ, ਪਰ ਮਨੁੱਖ ਫਿਰ ਵੀ ਲੋਕਾਂ ਨਾਲ ਧੋਖਾ ਕਰਦਾ ਹੈ।
ਪਾਪ ਕਰੇ ਕਰ ਮੁਕਰ ਪਾਵੈ, ਪੇਖ ਕਰੈ ਨਿਰਬਾਨੈ।
ਇਹ ਪਾਪ ਕਰਦਾ ਤੇ ਪਾਪ ਕਰਕੇ ਮੁੱਕਰ ਜਾਂਦਾ ਹੈ ਕਿ ਮੈਂ ਤੇ ਕੀਤਾ ਹੀ ਨਹੀਂ।
ਮੈਂ ਮੁੱਕਰਦਾ ਹੀ ਨਹੀਂ, ਵਕਾਲਤ ਕਰਦਾ ਪਾਪਾਂ ਦੀ। ਇੱਕ ਗੱਲ ਮਹਾਂਪੁਰਖੋ ਯਾਦ ਰੱਖਿਓ ਸਤਸੰਗੀਓ, ਜਿਹੜਾ ਬੰਦਾ ਆਪਣੇ ਪਾਪਾਂ ਦੀ ਵਕਾਲਤ ਕਰਨ ਲੱਗ ਪੈਂਦਾ ਨਾ, ਪਾਪਾਂ ਦੇ ਵਾਸਤੇ ਤਰਕ ਖੜੇ ਕਰਨ ਲੱਗ ਪੈਂਦਾ, ਉਹਨੂੰ ਕੋਈ ਨਹੀਂ ਸੁਧਾਰ ਸਕਦਾ। ਜੇ ਇਹ ਅਹਿਸਾਸ ਹੋਣਾ ਸ਼ੁਰੂ ਹੋ ਜਾਏ ਨਾ ਕਿ ਮੇਰਾ ਆਹ ਕਰਮ ਪਾਪ ਹੈ, ਮੈਨੂੰ ਨਹੀਂ ਸੀ ਕਰਨਾ ਚਾਹੀਦਾ, ਤੇ ਸੰਭਾਵਨਾ ਹੈ ਕਿ ਬੰਦਾ ਪਵਿੱਤਰ ਹੋ ਜਾਏਗਾ। ਪਰ ਜੇ ਪਾਪ ਕਰਦਿਆਂ ਕਰਦਿਆਂ, ਗੁਨਾਹ ਕਰਦਿਆਂ ਕਰਦਿਆਂ ਗੁਨਾਹਾਂ ਨਾਲ ਪਿਆਰ ਹੋ ਜਾਏ, ਗੁਰਬਾਣੀ ਨੇ ਕਿਹਾ, ਕਹਿਣ ਲੱਗੇ ਲੋਕਾਂ ਨੂੰ ਕੇਵਲ ਦੌਲਤ ਨਾਲ ਹੀ ਪਿਆਰ ਨਹੀਂ ਆ, ਧੀਆਂ ਪੁੱਤਰਾਂ ਨਾਲ ਹੀ ਪਿਆਰ ਨਹੀਂ ਆ, ਲੋਕ ਤੇ ਪਾਪ ਨੂੰ ਵੀ ਪਿਆਰ ਕਰਦੇ ਨੇ। ਪਾਪ ਬੁਰਾ, ਆਪ ਜੀ ਨੇ ਪੰਕਤੀ ਬੜੀ ਵਾਰ ਸੁਣੀ ਹੋਏਗੀ, ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਹੈ ਬੁਰਾ ਪਰ ਪਾਪੀ ਨੂੰ ਪਿਆਰਾ ਲੱਗਦਾ ਹੈ। ਹਜ਼ੂਰ ਅੱਜ ਫਰਮਾਉਂਦੇ ਨੇ ਬੰਦਾ ਪਾਪ ਕਰਦਾ ਹੈ, ਫਿਰ ਇਹ ਮੁੱਕਰਦਾ ਹੈ। ਮੈਂ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਵਿੱਚੋਂ ਇੱਕ ਬਚਨ ਪੜ੍ਹਿਆ ਮਾਝ ਦੀ ਵਾਰ ਵਿੱਚੋਂ। ਕਹਿਣ ਲੱਗੇ ਮਿੱਤਰਾ ਅੰਦਰ ਬੈਠ ਕੇ ਨਾ ਟੋਆ ਡੂੰਘਾ ਜਿਹਾ ਪੁੱਟ ਕੇ ਉਹਦੇ ਵਿੱਚ ਪਾਪ ਕਰ। ਦੇ ਕਵਾਰ ਅਨਕ ਪੜਦੇ ਮੈਂ ਪਰਦਾਰਾ ਸੰਗ ਫਾਕੈ, ਦੀਵਾਰ ਬੰਦ ਕਰਕੇ ਪਰਦਾ ਕਰਕੇ ਪਰ ਇਸਤਰੀ ਦੇ ਨਾਲ ਹੋਰ ਵੀ ਜਿੰਨੇ ਤਰ੍ਹਾਂ ਦੇ ਤੂੰ ਪਾਪ ਕਰਦਾ ਹੈ, ਚਿੱਤਰ ਗੁਪਤ ਜਬ ਲੇਖਾ ਮੰਗੈ ਤਬ ਕੌਣ ਪਰਦਾ ਤੇਰਾ ਢਾਕੈ। ਗੁਰਬਾਣੀ ਆਖਦੀ ਹੈ ਕਿ ਮਿੱਤਰਾ ਪਾਪ ਲੁਕਾਏ ਨਹੀਂ ਜਾਂਦੇ, ਗੁਨਾਹ ਲੁਕਾਏ ਨਹੀਂ ਜਾਂਦੇ। ਹਜ਼ੂਰ ਦੀ ਪਾਵਨ ਬਾਣੀ ਦੇ ਬਚਨ ਨੇ, ਦੇਂਦਾ ਥਾਵੋਂ ਦਿੱਤਾ ਚੰਗਾ ਮਨਮੁਖ ਐਸਾ ਜਾਣੀਐ, ਸੁਰਤ ਮਤ ਚਤੁਰਾਈ ਤਾਂ ਕੀ ਕਿਆ ਕਰ ਆਖ ਵਖਾਣੀਐ। ਜੋ ਧਰਮ ਕਮਾਵੈ ਤਿਸ ਧਰਮੀ ਨਾ ਹੋਵੇ, ਪਾਪ ਕਮਾਣੇ ਪਾਪੀ ਜਾਣੀਐ, ਅੰਤਰ ਬਹਿ ਕੇ ਕਾ ਪਾਪ ਕਮਾਵੈ। ਗੁਰਬਾਣੀ ਦਾ ਫੈਸਲਾ ਹੈ ਕਿ ਅੰਦਰ ਬਹਿ ਕੇ ਪਾਪ ਕਮਾ, ਲੁਕੇ ਨਹੀਂ ਹੋ ਰਹਿਣੇ। ਇਹ ਤੁਸੀਂ ਪਿਛਲੇ ਦਿਨੀ ਦੇਖਿਆ ਕਿ ਟੋਇਆਂ ਵਿੱਚ ਬੈਠ ਕੇ ਪਾਪ, ਡੂੰਘੇ ਡੂੰਘੇ ਟੋਏ ਪੁੱਟ ਕੇ ਉਹਦੇ ਵਿੱਚ ਪਾਪ ਕੀਤੇ, ਪ੍ਰਗਟ ਨਹੀਂ ਹੋਏ। ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਹੈ, ਪੁੱਤ ਜਣੇ ਵਡ ਕੋਠੜੀ ਬਾਹਰ ਜਗ ਜਾਣੈ। ਮਾਂ ਆਪਣੇ ਪੁੱਤ ਨੂੰ ਪਿਛਲੀ ਕੋਠੜੀ ਵਿੱਚ ਜਨਮ ਦਏ ਨਾ, ਤੇ ਪੁੱਤ ਨੂੰ ਲੈ ਕੇ ਬਾਹਰ ਵੀ ਨਾ ਆਏ, ਧੀ ਨੂੰ ਲੈ ਕੇ ਜੰਮੀ ਨੂੰ ਬਾਹਰ ਵੀ ਨਾ ਆਏ, ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਨੇ ਪੁੱਤ ਨੂੰ ਜਨਮ ਦਿੱਤਾ, ਇਹਦੀ ਕਾਇਆ ਵਿੱਚ ਬਦਲਾਵ ਹੋਇਆ। ਜੇ ਅੰਦਰ ਬਹਿ ਕੇ ਪਾਪ ਕਮਾਏਗਾ, ਉਹ ਵੀ ਨਹੀਂ ਲੁਕੇ ਰਹਿਣੇ। ਤੇ ਯਾਦ ਰੱਖੀ, ਜੇ ਅੰਦਰ ਬਹਿ ਕੇ ਧਰਮ ਕਮਾਵੇਂਗਾ, ਲੁਕਿਆ ਉਹ ਵੀ ਨਹੀਂ ਰਹਿਣਾ। ਭੇਖ ਕਰੈ ਨਿਰਬਾਨੈ। ਇਹ ਪੰਕਤੀ ਬੜੀ ਸਾਡੇ ਲੋਕਾਂ ਦੇ ਲਈ ਆ, ਜਿਹੜੇ ਧਾਰਮਿਕ ਲਿਬਾਸ ਪਾ ਕੇ ਪਾਪ ਕਰਦੇ ਨੇ। ਨਿਰਬਾਨ ਦਾ ਅਰਥ ਹੁੰਦਾ ਹੈ ਵਿਰਕਤ, ਸਾਧੂ, ਫਕੀਰ ਆਦਮੀ। ਕੋਈ ਧਾਰਮਿਕ ਲਿਬਾਸ ਪਾ ਕੇ ਪਾਪ ਕਰੇ, ਲਿਬਾਸ ਉਹਦੇ ਪਾਪ ਢੱਕ ਦੇਗਾ? ਗੰਦਗੀ ਦੇ ਉੱਪਰ ਵਧੀਆ ਜਿਹਾ ਕੱਪੜਾ ਖੁਸ਼ਬੂ ਵਾਲਾ ਪਾ ਦੋ, ਗੰਦਗੀ ਮਿਟ ਜਾਏਗੀ? ਉਹਦੀ ਦੁਰਗੰਧੀ ਆਉਣੀ ਆ। ਮੈਂ ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਪੜ੍ਹਿਆ, ਕਹਿਣ ਲੱਗੇ ਜਿਹੜੇ ਭੇਖੀ ਲੋਕ ਕੇਵਲ ਤਨ ਦਾ ਪੁਸ਼ਾਕਾ ਧਾਰਮਿਕ ਬਣਾ ਲੈਂਦੇ ਨੇ, ਅੰਦਰ ਉਹ ਧਰਮ ਨਹੀਂ ਹੈ ਜੋ ਉਹ ਲੋਕਾਂ ਨੂੰ ਆਖਦੇ ਨੇ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਇੱਕ ਦਿਨ ਉਹਨਾਂ ਦਾ ਵੀ ਪਾਜ ਉਘੜਦਾ ਜੇ। ਬਚਨ ਕੀਤਾ ਭਾਈ ਸਾਹਿਬ ਜੀ ਨੇ, ਨੀਲਾਰੀ ਦੇ ਮੱਟ ਵਿੱਚ ਪੈ ਗਿੱਦੜ ਰੱਤਾ। ਗਿੱਦੜ ਦੌੜਿਆ ਜਾ ਰਿਹਾ ਸੀ, ਅੱਗੇ ਧਰਤੀ ਵਿੱਚ ਲਿਲਾਰੀ ਨੇ ਵੱਡਾ ਜਿਹਾ ਮੱਟ ਦੱਬਿਆ ਹੋਇਆ ਸੀ ਜਿਹਦੇ ਵਿੱਚ ਉਹ ਕੱਪੜੇ ਰੰਗਦਾ ਸੀ, ਮੂੰਹ ਖੁੱਲਾ ਸੀ, ਤੇ ਜਿਹੜਾ ਗਿੱਦੜ ਸੀ ਉਹ ਮੱਟ ਵਿੱਚ ਡਿੱਗ ਪਿਆ। ਨੀਲਾਰੀ ਦੇ ਮੱਟ ਵਿੱਚ ਪੈ ਗਿੱਦੜ ਰੱਤਾ, ਜੰਗਲ ਅੰਦਰ ਜਾਏ ਕੈ ਪਾਖੰਡ ਕਮੱਤਾ। ਉਹਦਾ ਜਿਹੜਾ ਰੰਗ ਸੀ ਨਾ ਸ਼ੇਰ ਵਰਗਾ ਹੋ ਗਿਆ। ਮੱਟ ਵਿੱਚ ਸ਼ੇਰ ਦੇ ਰੰਗ ਵਰਗਾ ਰੰਗ ਉਸ ਨੇ ਰੱਖਿਆ ਹੋਇਆ ਸੀ। ਤੇ ਜਦ ਉਹਨੇ ਦੇਖਿਆ ਨਾ ਵੀ ਮੈਂ ਤੇ ਰੰਗਿਆ ਗਿਆ, ਮੈਂ ਸ਼ੇਰ ਹੋ ਗਿਆ, ਤੇ ਸ਼ੇਰ ਜੰਗਲ ਦਾ ਰਾਜਾ ਚਲਾ ਗਿਆ। ਜੰਗਲ ਅੰਦਰ ਜਾਏ ਕੈ ਪਾਖੰਡ ਕਮੱਤਾ, ਕਰੈ ਹਕੂਮਤ ਅਗਲੀ। ਹਕੂਮਤ ਦਾ ਅਰਥ ਹੁੰਦਾ ਲੋਕਾਂ ਤੇ ਆਪਣਾ ਰਾਜ ਚਲਾਉਣਾ। ਮੈਨੂੰ ਖਿਮਾ ਕਰਿਓ, ਕੇਵਲ ਰਾਜੇ ਹੀ ਰਾਜ ਨਹੀਂ ਕਮਾਉਂਦੇ, ਮੈਂ ਕਈਆਂ ਪਖੰਡੀਆਂ ਨੂੰ ਵੀ ਲੋਕਾਂ ਤੇ ਰਾਜ ਕਰਦਿਆਂ ਦੇਖਿਆ ਲਿਬਾਸ ਦੇ ਸਹਾਰੇ ਤੇ। ਕਰੇ ਹਕੂਮਤ ਅਗਲੀ ਕੂੜੈ ਮਦ ਮੱਤਾ, ਦਰ ਸੇਵੈ ਮਿਰਗਾਵਲੀ। ਜੰਗਲ ਦੇ ਜਿੰਨੇ ਵੀ ਜਾਨਵਰ ਸੀ ਨਾ, ਉਹ ਇਹ ਸਮਝ ਕੇ ਆ ਗਏ ਵੀ ਰਾਜਾ ਆਇਆ ਹੈ, ਜੰਗਲ ਦਾ ਸ਼ੇਰ ਆਇਆ ਹੈ। ਪਰ ਅੰਦਰੋਂ ਸ਼ੇਰ ਸੀ।
ਕੁਝ ਦਿਨ ਉਹਦੀ ਇਹ ਪ੍ਰਭਤਾ ਚੱਲਦੀ ਰਹੀ। ਮੈਂ ਬਹੁਤਾਤ ਦੇਖਦਾ ਜਿਹੜੇ ਲੋਕ ਨਿਰਬਾਨੀ ਦਾ ਭੇਖ ਧਾਰਨ ਕਰਕੇ ਲੋਕਾਂ ਦੇ ਉੱਪਰ ਆਪਣਾ ਪ੍ਰਭਾਵ ਵੀ ਬਣਾ ਲੈਂਦੇ ਨੇ, ਵਕਤੀ ਹੁੰਦਾ ਜੀ, ਵਕਤੀ ਹੁੰਦਾ ਜੀ, ਸਦੀਵੀ ਨਹੀਂ ਹੁੰਦਾ। ਮਿਰਗ ਵੀ ਭੁੱਲ ਗਏ ਸਨ, ਜੰਗਲ ਦੇ ਜਾਨਵਰ ਵੀ ਭੁੱਲ ਗਏ ਸਨ ਵੀ ਇਹਨੂੰ ਕੇਵਲ ਰੰਗ ਵਿੱਚ ਰੰਗਿਆ ਆਪਣੇ ਆਪ ਨੂੰ, ਬੋਲਣ ਪਾਜ ਉਘਾੜਿਆ, ਛਿਪਿਆ ਰਿਹਾ। ਜਿਉਂ ਮੂਲੀ ਪੱਤਾ, ਜਿਵੇਂ ਬੰਦੇ ਨੇ ਮੂਲੀ ਖਾਧੀ ਹੋਵੇ, ਉਬਾਸੀ ਲਏ ਤੇ ਪਤਾ ਲੱਗ ਜਾਂਦਾ ਨਾ ਮੂਲੀ ਦਿਖਾਈ ਨਹੀਂ ਦੇ ਰਹੀ, ਖਾਧੀ ਗਈ ਹੈ, ਉਹਦੀ ਹੋਂਦ ਹੀ ਨਹੀਂ ਹੈਗੀ ਹੁਣ। ਪਰ ਮੂੰਹ ਵਿੱਚੋਂ ਉਬਾਸੀ ਲਈ ਪਤਾ ਲੱਗ ਗਿਆ ਵੀ ਇਹਨੇ ਮੂਲੀ ਖਾਧੀ ਹੈ। ਭਾਈ ਗੁਰਦਾਸ ਸਾਹਿਬ ਜੀ ਕਹਿਣ ਲੱਗੇ, ਮਿੱਤਰਾ ਕੇਵਲ ਨਿਰਬਾਨਾ ਵਾਲਾ ਭੇਖ ਪਾ ਕੇ ਲੋਕਾਂ ਨਾਲ ਛਲ ਕਰੇ, ਕਪਟ ਕਰੇ, ਫਿਰ ਮੈਨੂੰ ਕਹਿਣਾ ਪਏਗਾ, ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਪੱਗ, ਓਏ ਹਰ ਕੇ ਸੰਤ ਨਾ ਆਖੀਆਂ ਬਾਨਾਰਸ ਕੇ।
ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੈ ਮਾਨੁਖ ਡਹਿਕਾਵੈ, ਓਹ ਅੰਤਰ ਜਾਮੀ ਜਾਣੈ।
ਧਨਾਸਰੀ ਰਾਗ ਅੰਦਰ ਪੰਜਵੇਂ ਗੁਰਦੇਵ ਜੀ ਦਾ ਇਹ ਪਾਵਨ ਸ਼ਬਦ ਹੈ। ਯਤਨ ਕਰੈ ਮਾਨੁਖ ਡਹਿਕਾਵੈ। ਡਹਿਕਾਵੇ ਦਾ ਅਰਥ ਹੁੰਦਾ ਧੋਖਾ ਦੇਣਾ, ਛਲ ਕਰਨਾ, ਫਰੇਬ ਕਰਨਾ। ਕਿਸੇ ਵੀ ਤਰੀਕੇ ਦੇ ਨਾਲ ਕਿਸੇ ਨੂੰ ਧੋਖਾ ਦੇ ਕੇ ਉਹਦੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਵਸਤੂ ਹੈ ਆਪਣੀ ਬਣਾਉਣੀ। ਮੈਂ ਇੱਕ ਬੇਨਤੀ ਕਰਾਂ, ਜਿਹੜੇ ਬੰਦੇ ਧੋਖਾ, ਛਲ, ਫਰੇਬ, ਕਪਟ ਕਰਦੇ ਨੇ, ਤੁਹਾਡਾ ਕੀ ਖਿਆਲ ਹੈ ਕਿ ਉਹ ਯਤਨ ਨਹੀਂ ਕਰਦੇ? ਬਿਨਾਂ ਯਤਨ ਤੋਂ, ਬਿਨਾਂ ਉੱਦਮ ਤੋਂ ਕੀ ਕਿਸੇ ਨਾਲ ਫਰੇਬ ਕੀਤਾ ਜਾ ਸਕਦਾ ਹੈ? ਪਰ ਕੀ ਇਹ ਯਤਨ, ਇਹ ਉੱਦਮ, ਕਿਸੇ ਨੂੰ ਧੋਖਾ ਦੇਣ ਦਾ ਉੱਦਮ, ਕਿਸੇ ਨਾਲ ਛਲ ਫਰੇਬ ਕਰਨ ਦਾ ਉੱਦਮ ਉਸਾਰੂ ਹੋ ਸਕਦਾ ਹੈ, ਕਿਸੇ ਨੂੰ ਸਕੂਨ ਦੇ ਸਕਦਾ ਹੈ? ਗੁਰੂ ਅਰਜਨ ਦੇਵ ਪਿਤਾ ਕਹਿਣ ਲੱਗੇ, ਮੈਂ ਦੇਖਦਾ ਵਾਂ ਲੋਕਾਂ ਨੂੰ ਕਿ ਇਹ ਲੋਕ ਜਿਹੜੇ ਨੇ ਯਤਨ ਕਰੈ ਮਾਨਖ, ਮਨੁੱਖ ਯਤਨ ਕਰਦਾ, ਯਤਨਸ਼ੀਲ ਹੈ। ਔਰ ਹੈਰਾਨੀ ਦੀ ਗੱਲ ਹੈ ਵੀ ਜਿੰਨਾ ਯਤਨਸ਼ੀਲ ਬੰਦਾ ਧੋਖਾ ਦੇਣ ਲਈ ਆ, ਫਰੇਬ ਕਰਨ ਲਈ ਹੈ, ਪਾਪ ਕਰਨ ਲਈ ਹੈ, ਓਨਾ ਯਤਨਸ਼ੀਲ ਕਦੀ ਬੰਦਾ ਧਰਮ ਲਈ ਹੋਇਆ ਹੀ ਨਹੀਂ। ਓਨਾ ਕਦੀ ਇਹਨੇ ਧਰਮ ਲਈ ਯਤਨ ਜਲਦੀ ਕੀਤਾ ਹੀ ਨਹੀਂ। ਗੁਰਬਾਣੀ ਦਾ ਫੈਸਲਾ, ਕਹਿਣ ਲੱਗੇ ਜੇ ਦੇਰ ਕਰਨੀ ਹੈ ਤੇ ਦੇਰੀ ਧਰਮ ਕਮਾਉਣ ਤੋਂ ਨਾ ਕਰੇ, ਪਾਪ ਕਮਾਉਣ ਤੋਂ ਕਰੇ। ਜੇ ਦੇਰੀ ਕਰਨੀ ਆ, ਬੁਰੇ ਕੰਮ ਕਰਨ ਤੋਂ ਕਰੇ। ਜੇ ਪੋਸਟਪੋਨ ਕਰਨਾ ਕੱਲ ਤੇ, ਜੇ ਕੱਲ ਤੇ ਕੁਝ ਛੱਡਣਾ, ਨਿਤਨੇਮ ਨਾ ਛੱਡੀ, ਗੁਰੂ ਰਾਮਦਾਸ ਸਾਹਿਬ ਜੀ ਦਾ ਦਰਬਾਰ ਕੱਲ ਤੇ ਨਾ ਛੱਡੀ ਵੀ ਕੱਲ ਦਰਸ਼ਨ ਕਰਾਵਾਂਗਾ। ਅਗਰ ਕੱਲ ਤੇ ਛੱਡਣਾ ਤੇ ਛਲ, ਫਰੇਬ, ਧੋਖਾ ਤੇ ਪਾਪ ਛੱਡ। ਪਰ ਬਹੁਤਾਤ ਦੇਖੀਦਾ ਕਿ ਬੰਦਾ ਕਦੀ ਵੀ ਪਾਪ ਨੂੰ, ਛਲ ਨੂੰ, ਕਪਟ ਨੂੰ, ਧੋਖੇ ਨੂੰ, ਕ੍ਰੋਧ ਨੂੰ, ਲੋਭ ਨੂੰ, ਮੋਹ ਨੂੰ ਕਦੀ ਵੀ ਕੱਲ ਤੇ ਨਹੀਂ ਛੱਡਦਾ। ਜਦ ਵੀ ਕੱਲ ਤੇ ਛੱਡਿਆ, ਨਿਤਨੇਮ ਛੱਡਿਆ ਹੋਏਗਾ। ਜਦ ਵੀ ਕੱਲ ਤੇ ਛੱਡਿਆ, ਚੰਗਾ ਕੰਮ ਛੱਡਿਆ ਹੋਏਗਾ। ਗੁਰਬਾਣੀ ਤੇ ਇਸ ਗੱਲ ਦਾ ਵੀ ਸੰਦੇਸ਼ ਦਿੰਦੀ ਹੈ ਕਿ ਬੰਦਾ ਮਾੜੇ ਕੰਮ ਕਰਨ ਲੱਗਿਆਂ ਸ਼ੇਰ ਦੀ ਤਾਕਤ।